ਹਰੇਕ ਸਟੇਟ ਦਾ ਕੋਈ ਨਾ ਕੋਈ ਪਾਰਟਿਸਪੈਂਟ ਸੀ। 200 ਦੇ ਕਰੀਬ ਪਾਰਟਿਸਪੈਂਟਸ ਨੇ ਹਿੱਸਾ ਲਿਆ ਸੀ। ਉਹਦੇ ਵਿੱਚ ਮੈਂ ਮਿਸਿਸ ਪੰਜਾਬਣ ਦਾ ਖਿਤਾਬ ਜਿੱਤਿਆ ਹੈ।
ਬਚਪਨ ਦਾ ਹੀ ਸ਼ੌਂਕ ਸੀਗਾ ਵੈਨਿਕਾ ਨੂੰ। ਵੈਸੇ ਮੇਰੀ ਕਾਫੀ ਕਲੋਜ਼ ਰਹੀ ਹੈ ਪਹਿਲੇ ਵੀ।
ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਐਕਚੁਅਲੀ, ਤੇ ਮੈਂ ਸਕੂਲ ਦੇ ਵਿੱਚ ਵੀ ਸਟੇਜ ਦੇ ਉੱਤੇ ਪਾਰਟਿਸਪੇਟ ਕਰਦੀ ਰਹਿੰਦੀ ਸੀ। ਇਹੀ ਸ਼ੌਂਕ ਮੈਨੂੰ ਅੱਗੇ ਲਿਆਇਆ।
ਜਿਹੜੀ ਬਾਡੀ ਦੀ ਫਿਗਰ ਹੈਗੀ ਹੈ ਜਾਂ ਤੁਹਾਡੀ ਜਿਹੜੀ ਚਿਹਰੇ ਦਾ ਗਲੋ ਹੈਗਾ ਹੈ ਜਾਂ ਤੁਹਾਡੀ ਜਿਹੜੀ ਕੌਨਫੀਡੈਂਸ ਲੈਵਲ ਹੈਗਾ, ਉਹਦੇ ਵਿੱਚ ਸਾਰਿਆਂ ਦੇ ਵਿੱਚ ਉਹ ਸਹਾਈ ਹੁੰਦੀਆਂ ਨੇ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਹੀ ਜਿਹੜੇ ਹੈਗੇ ਆ ਪਾਰਟੀਸਪੈਂਟ ਜਿਹੜੇ ਉੱਭਰ ਕੇ ਜਿਹੜੇ ਹੈਗੇ ਆ ਆਲ ਇੰਡੀਆ ਲੈਵਲ ਦੇ ਉੱਤੇ ਜਾਂਦੇ ਨੇ।
ਐਕਚੁਅਲੀ ਫੈਮਿਲੀ ਦੀ ਸਪੋਰਟ ਨਾਲ ਹੀ ਮੈਂ ਅੱਗੇ ਵਧੀ ਹਾਂ।
ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਆਪਣੇ ਫਿਟਨੈਸ ਸੈਂਟਰ ਦੀ ਇਹ ਸ਼ਾਨ ਹੈ।
ਹਲੇ ਹੋਰ ਅੱਗੇ ਜਾਣਾ ਜੀ, ਹਲੇ ਤਾਂ ਸ਼ੁਰੂਆਤ। ਮੇਰਾ ਵੇਨਿਕਾ ਗੋਇਲ ਨਾਮ ਹੈ।
ਵੇਨਿਕਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦੇ ਵਿੱਚ ਤੁਸੀਂ ਆਪਣਾ ਨਾਮ ਰੋਸ਼ਨ ਕੀਤਾ ਹੈਗਾ ਮਿਸਿਸ ਪੰਜਾਬ ਬਣ ਕੇ, ਤੇ ਕਿੱਦਾਂ ਇਸ ਮੁਕਾਮ ਤੇ ਪਹੁੰਚੇ?
ਐਕਚੁਅਲੀ ਮੈਂ ਨਾ ਕੰਪੀਟੀਸ਼ਨ 'ਚ ਪਾਰਟੀਸਪੇਟ ਕੀਤਾ ਸੀ। ਉੱਥੇ ਇੰਡੀਆ ਲੈਵਲ ਤੋਂ ਹਰੇਕ ਸਟੇਟ ਦੇ ਕੰਪੀਟੀਟਰਸ ਆਏ ਸੀ। ਕੋਈ ਚੇਨਈ ਤੋਂ ਆਇਆ ਸੀ, ਕੋਈ ਕੇਰਲਾ ਤੋਂ ਆਇਆ ਸੀ, ਕੋਈ ਉੱਤਰਾਖੰਡ, ਹਰੇਕ ਸਟੇਟ ਦਾ ਕੋਈ ਨਾ ਕੋਈ ਪਾਰਟੀਸਪੈਂਟ ਸੀ। ਉਸ ਵਿੱਚ 200 ਦੇ ਕਰੀਬ ਪਾਰਟੀਸਪੈਂਟਸ ਨੇ ਹਿੱਸਾ ਲਿਆ ਸੀ। ਉਹਦੇ ਵਿੱਚ ਮੈਂ ਮਿਸਿਸ ਪੰਜਾਬਣ ਦਾ ਖਿਤਾਬ ਜਿੱਤਿਆ ਹੈ ਤੇ ਮੈਂ ਚਾਹੁੰਦੀ ਹਾਂ ਕਿ ਅੱਗੇ ਵੀ ਮੈਂ ਹੋਰ ਕੰਪੀਟੀਸ਼ਨਾਂ 'ਚ ਹਿੱਸਾ ਲਵਾਂ ਤੇ ਮੈਂ ਹੋਰ ਟੋਪ ਲੈਵਲ ਤੇ ਪਹੁੰਚਣਾ ਚਾਹੁੰਦੀ ਹਾਂ।
ਮੈਮ, ਕਿੱਦਾਂ ਤੁਹਾਨੂੰ ਇਹ ਆਈਡੀਆ ਆਇਆ ਵੀ ਤੁਸੀਂ ਇਸ ਮੁਕਾਮ ਤੇ ਪਹੁੰਚਣਾ? ਕਿਉਂਕਿ ਇਸ ਮੁਕਾਮ ਦੇ ਉੱਤੇ ਬੜੇ ਲੱਕੀਲੀ ਬੰਦੇ ਹੁੰਦੇ ਜਿਹੜੇ ਪਹੁੰਚਦੇ ਨੇ ਔਰ ਬਹੁਤ ਸਟਰਗਲ ਕਰਨੀ ਪੈਂਦੀ ਹੈ।
ਹਾਂਜੀ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਐਕਚੁਅਲੀ, ਤੇ ਮੈਂ ਸਕੂਲ ਦੇ ਵਿੱਚ ਵੀ ਸਟੇਜ ਦੇ ਉੱਤੇ ਪਾਰਟੀਸਪੇਟ ਕਰਦੀ ਰਹਿੰਦੀ ਸੀ। ਮੈਨੂੰ ਡਾਂਸਿੰਗ ਦਾ ਵੀ ਬਹੁਤ ਸ਼ੌਂਕ ਹੈ ਤੇ ਸਿੰਗਿੰਗ ਦਾ ਵੀ ਬਹੁਤ ਸ਼ੌਂਕ ਹੈ। ਇਹੀ ਸ਼ੌਂਕ ਮੈਨੂੰ ਅੱਗੇ ਲਿਆਇਆ ਤੇ ਮੈਂ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੁੰਦੀ ਹਾਂ ਕਿ ਉਹ ਇਸ ਤਰ੍ਹਾਂ ਦੇ ਕੰਪੀਟੀਸ਼ਨ ਵਿੱਚ ਹਿੱਸਾ ਲੈਣ। ਉਹ ਲੇਡੀਜ਼ ਜਿਨ੍ਹਾਂ ਦੇ ਅੰਦਰ ਟੈਲੈਂਟ ਹੈ ਤੇ ਉਹ ਚਾਹੁੰਦੀਆਂ ਕਿ ਇਸ ਫੀਲਡ ਵਿੱਚ ਉਹ ਅੱਗੇ ਆਉਣਾ ਚਾਹੁੰਦੀਆਂ ਹਨ, ਤੇ ਮੈਂ ਉਹਨਾਂ ਨੂੰ ਜ਼ਰੂਰ ਪ੍ਰੇਰਿਤ ਕਰਾਂਗੀ ਤੇ ਉਹਨਾਂ ਦਾ ਹਿੰਮਤ ਵੀ ਵਧਾਵਾਂਗੀ।
ਮੈਮ, ਇਸ ਵਾਸਤੇ ਤੁਹਾਨੂੰ ਮੇਨ ਜ਼ਿਆਦਾ ਸਪੋਰਟ ਕਿਹਦੀ ਰਹੀ ਹੈ? ਤੁਹਾਡੇ ਪੇਰੈਂਟਸ ਦੀ ਰਹੀ ਹੈ, ਹਸਬੈਂਡ ਦੀ ਰਹੀ ਹੈ, ਬੱਚਿਆਂ ਦੀ ਰਹੀ ਹੈ? ਕਿਉਂਕਿ ਬਗੈਰ ਸਪੋਰਟ ਤੋਂ ਆਪਾਂ ਵੱਧ ਨਹੀਂ ਸਕਦੇ।
ਹਾਂਜੀ, ਮੈਨੂੰ ਮੇਰੀ ਫੈਮਿਲੀ ਦੀ ਪੂਰੀ ਸਪੋਰਟ ਮਿਲੀ ਹੈ, ਪੇਰੈਂਟਸ ਦੀ ਵੀ ਸਪੋਰਟ ਮਿਲੀ, ਮੇਰੇ ਹਸਬੈਂਡ ਨੇ ਵੀ ਬਹੁਤ ਸਪੋਰਟ ਕੀਤੀ, ਮੇਰੇ ਬੱਚਿਆਂ ਨੇ ਵੀ ਬਹੁਤ ਸਪੋਰਟ ਕੀਤੀ। ਐਕਚੁਅਲੀ ਫੈਮਿਲੀ ਦੀ ਸਪੋਰਟ ਨਾਲ ਹੀ ਮੈਂ ਅੱਗੇ ਵਧੀ ਹਾਂ।
ਤੇ ਹੁਣ ਅੱਗੇ ਤੁਹਾਡਾ ਕੀ ਮੁਕਾਮ ਹੈਗਾ ਜੀ? ਆਮ ਲੋਕਾਂ ਦੀ ਖਾਹਿਸ਼ ਹੁੰਦੀ ਹੈ ਕਿ ਤੁਹਾਡੀ ਵੀ ਕੁਛ ਕੀ ਖਾਸਾਂ ਸੋਚੀਆਂ ਨੇ?
ਅੱਗੇ ਵੀ ਮੈਂ ਚਾਹੁੰਦੀ ਹਾਂ ਕਿ ਮੈਂ ਇਸ ਤਰ੍ਹਾਂ ਦੇ ਕੰਪੀਟੀਸ਼ਨ 'ਚ ਹਿੱਸਾ ਲੈ ਕੇ ਇੰਡੀਆ ਦੀ ਟੌਪ ਲਿਸਟ ਵਿੱਚ ਆਵਾਂ ਤੇ ਮੈਂ ਸੀਰੀਅਲ ਵਿੱਚ ਵੀ ਕੰਮ ਕਰਨਾ ਚਾਹਾਂਗੀ।
ਜਿਸ ਤਰੀਕੇ ਨਾਲ ਤੁਸੀਂ ਦੇਖਿਆ ਵੀ ਆਪਾਂ ਮੋਗੇ ਦੇ ਵਿੱਚੋਂ ਜਾ ਕੇ ਦਿੱਲੀ ਪਹੁੰਚੇ, ਦਿੱਲੀ ਤੋਂ ਅੱਗੇ ਮੁਕਾਮ ਜਿਹੜਾ ਹੈਗਾ, ਅੱਜ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਐਕਚੁਅਲੀ ਮੇਰਾ ਡ੍ਰੀਮ ਸੀਗਾ ਬਹੁਤ ਪਹਿਲਾਂ ਦਾ, ਜਿਹੜਾ ਕਿ ਪੂਰਾ ਹੋ ਚੁੱਕਾ ਹੈ ਤੇ ਅੱਗੇ ਵੀ ਮੈਂ ਚਾਹਾਂਗੀ ਕਿ ਮੈਂ ਹੋਰ ਟੌਪ ਲੈਵਲ ਤੇ ਪਹੁੰਚਾਂ।
ਨਹੀਂ, ਇਹਨੂੰ ਤੁਸੀਂ ਪੂਰਾ ਸਮਝਦੇ ਹੋ ਕਿ ਹਲੇ ਇਸ ਮੁਕਾਮ ਤੋਂ ਅੱਗੇ ਜਾਣਾ ਹੈ?
ਹਲੇ ਹੋਰ ਅੱਗੇ ਜਾਣਾ ਜੀ, ਹਲੇ ਤਾਂ ਸ਼ੁਰੂਆਤ ਹੀ ਹੈ।
ਹਾਂਜੀ, ਕੰਪੀਟੀਸ਼ਨ ਸੀਗਾ। ਇੱਕ ਤਾਂ ਉਹਦੇ 'ਚ ਮਾਡਲਿੰਗ ਦਾ ਸੀਗਾ, ਡਾਂਸ ਦਾ ਸੀਗਾ, ਜੋ ਰੈਂਪ ਤੇ ਚੱਲਣਾ ਸੀਗਾ, ਔਰ ਦੂਸਰੀ ਗੱਲ ਬਚਪਨ ਦਾ ਹੀ ਸ਼ੌਂਕ ਸੀਗਾ ਵੈਨਿਕਾ ਨੂੰ। ਵੈਸੇ ਮੇਰੀ ਕਾਫੀ ਕਲੋਜ਼ ਰਹੀ ਹੈ ਪਹਿਲੇ ਵੀ, ਔਰ ਇਹਨੂੰ ਮੈਂ ਇਹਦੇ ਨਾਲ ਗੱਲ ਕੀਤੀ, ਇਹ ਕਹਿੰਦੀ ਮੈਨੂੰ ਬਚਪਨ ਦਾ ਹੀ ਸ਼ੌਂਕ ਸੀ। ਇਹਨੇ ਹੀ ਮੈਨੂੰ ਦੱਸਿਆ ਸੀਗਾ ਔਰ ਜਦੋਂ ਦੀ ਮੈਂ ਇਹਨੂੰ ਜਾਣਦੀ ਹਾਂ, ਇਹਨੂੰ ਅੱਗੇ ਆਉਣ ਦਾ ਬੜਾ ਸ਼ੌਂਕ ਰਿਹਾ ਹੈ, ਪਰ ਇਹਨੂੰ ਕੋਈ ਇਹੋ ਜਿਹਾ ਇੱਕ ਪਲੇਟਫਾਰਮ ਨਹੀਂ ਮਿਲ ਰਿਹਾ ਸੀਗਾ। ਇਹ ਮੈਨੂੰ ਵੀ ਕਹਿ ਰਹੀ ਹੈ ਕਿ ਆਪਾਂ ਰਾਧੇ ਰਾਧੇ ਟਰਸਟ ਵੀ ਇਹ ਕੰਮ ਕਰਾਂਗੇ, ਬਹੁਤ ਅੱਗੇ ਤੱਕ ਕੰਮ ਕਰਨਾ ਚਾਹੁੰਦੀ ਹੈ। ਲੇਕਿਨ ਜਦੋਂ ਇਹਨੂੰ ਇਹ ਐਡ ਇਹਨੂੰ ਨਜ਼ਰ ਆਈ ਤੇ ਇਹਨੇ ਨਾਲ ਦੀ ਨਾਲ ਹੀ ਮੇਰੇ ਨਾਲ ਗੱਲ ਕੀਤੀ ਕਿ ਫਿਰ ਮੈਂ ਕਿਹਾ ਠੀਕ ਹੈ ਜੀ, ਜ਼ਰੂਰ ਅੱਗੇ ਆਉਣਾ ਚਾਹੀਦਾ ਹੈ। ਤੇ ਇਹ ਅੱਗੇ ਗਈ ਹੈ। ਉਸ ਤੋਂ ਆਪਣੇ ਮਤਲਬ ਜੋ ਅੰਦਰ ਦੇ ਅਰਮਾਨ ਸੀ, ਅੰਦਰ ਜੇ ਹਰ ਲੇਡੀਜ਼ ਦੇ ਅੰਦਰ ਜੋ ਅਰਮਾਨ ਹੁੰਦੇ ਨਾ, ਹਰ ਲੇਡੀਜ਼ ਦੇ ਹੁੰਦੇ ਹੈ, ਲੇਕਿਨ ਕਿਤੇ ਨਾ ਕਿਤੇ ਉਹ ਲੇਡੀਜ਼ ਆਪਣੇ ਘਰੇਲੂ ਘਰ ਦੇ ਕਰਕੇ ਜਾਂ ਬੱਚਿਆਂ ਕਰਕੇ ਜਾਂ ਕਿਸੇ ਵੀ ਕਰਕੇ ਥੋੜਾ ਜਿਹਾ ਉਹ ਸਟ੍ਰੈਸ ਲੈਂਦੀਆਂ ਵੀ ਨਹੀਂ ਜਾਵਾਂਗੇ ਤਾਂ ਗੱਲ ਬਣ ਜੂਗੀ, ਇਹ ਹੋ ਜੂਗੀ, ਉਹ ਹੋ ਜੂਗੀ। ਲੇਕਿਨ ਇਹਨੇ ਇੱਕ ਬੜਾ ਵਧੀਆ, ਮੈਂ ਕਹੂੰਗੀ, ਮੈਂ ਇਹਨੂੰ ਬਹੁਤ ਚੰਗਾ ਸਮਝਦੀ ਹਾਂ ਕਿ ਲੇਡੀਜ਼ ਨੂੰ ਐਸੇ ਤਰ੍ਹਾਂ ਆਪਣੇ ਅਗਰ ਤੁਹਾਡੇ ਅੰਦਰ ਕੋਈ ਟੈਲੈਂਟ ਹੈ ਤਾਂ ਉਹਨਾਂ ਨੂੰ ਜ਼ਰੂਰ ਨਿਖਾਰੋ, ਜ਼ਰੂਰ ਅੱਗੇ ਤੱਕ ਆਉਣਾ ਚਾਹੀਦਾ ਹੈ। ਤੇ ਇਸ ਕਰਕੇ ਇਹ ਉੱਥੇ ਗਈ ਔਰ ਆਪਣੇ ਪੂਰੇ ਪੰਜਾਬ ਦੇ ਵਿੱਚੋਂ ਇਹ ਮਿਸਿਸ ਪੰਜਾਬ ਬਣ ਕੇ ਆਈ ਹੈ। ਇਹਨੇ ਮੈਨੂੰ ਦੱਸਿਆ, ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਆਪਣੇ ਫਿਟਨੈਸ ਸੈਂਟਰ ਦੀ ਇਹ ਸ਼ਾਨ ਹੈ। ਹੱਲੇ ਵੀ ਇਹ ਥੋੜਾ ਡਰ ਰਹੀ ਸੀ ਕਿ ਮੈਂ ਇਹ ਨਹੀਂ, ਤੁਸੀਂ ਜ਼ਿਆਦਾ ਨਹੀਂ। ਮੈਂ ਕਿਹਾ ਤੇਰੇ ਹਸਬੰਡ ਨਾਲ ਮੈਂ ਗੱਲ ਕਰ ਲੈਂਦੀ ਹਾਂ, ਕੋਈ ਨਾ। ਤੇ ਆਪਾਂ ਗੱਲ ਕਰਕੇ ਮੈਂ ਕਿਹਾ ਅਗਰ ਲੇਡੀ ਅਗਰ ਅੱਗੇ ਆਉਣਾ ਚਾਹੁੰਦੀ ਹੈ ਤੇ ਮੇਰੀ ਕਮ ਸੇ ਕਮ ਕੋਸ਼ਿਸ਼ ਹੁੰਦੀ ਹੈ ਕਿ ਹਰ ਲੇਡੀਜ਼ ਨੂੰ ਮੈਂ ਅੱਗੇ ਤੇ ਅੱਗੇ ਸਾਰਾ ਦੇ।
ਮੈਮ, ਅੱਜ ਤੁਸੀਂ ਆਨਰ ਕਰ ਰਹੇ ਹੋ, ਤੁਹਾਡਾ ਚਿਹਰਾ ਵੀ ਬੜਾ ਸਮਾਈਲ ਲੱਗ ਰਿਹਾ ਹੈਗਾ, ਬੜੇ ਖੁਸ਼ ਨਜ਼ਰ ਆ ਰਹੇ ਹੋ ਫਰੈਂਡ ਦੀ ਕਾਮਯਾਬੀ ਤੇ।
ਖੁਸ਼ੀ ਦੀ ਗੱਲ ਹੈ ਜੀ, ਅਗਰ ਜਿੱਥੇ ਮਹਿਲਾਵਾਂ ਦੀ ਗੱਲ ਹੋਈ ਹੈ, ਮਹਿਲਾਵਾਂ ਅੱਗੇ ਪਹੁੰਚਦੀਆਂ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ। ਅਗਰ ਥੋੜਾ ਜਿਹਾ ਮੈਨੂੰ ਟੈਲੈਂਟ ਅਗਰ ਕਿਸੇ ਵੀ ਲੇਡੀ ਜਾਂ ਮਹਿਲਾ ਦੇ ਵਿੱਚ ਦਿਖਦਾ ਹੈ ਤੇ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਨਿਖਾਰਨ ਦੀ ਕੋਸ਼ਿਸ਼ ਕਰਦੀ ਹਾਂ ਤੇ ਇਹਨੂੰ ਬਹੁਤ ਪੁਸ਼ ਕੀਤਾ ਕਿ ਆਪਾਂ ਪੂਰਾ ਮੋਗੇ 'ਚ ਪਤਾ, ਪੰਜਾਬ 'ਚ ਪਤਾ ਲੱਗਣਾ ਚਾਹੀਦਾ ਕਿ ਮਿਸਿਸ ਪੰਜਾਬ ਬਣ ਕੇ ਆਈ ਹੈ।
ਦੇਖੋ ਜੀ, ਵੈਸੇ ਤੁਸੀਂ ਗੱਲ ਕਹੀ ਹੈ ਮੋਗੇ ਦੀ, ਤੇ ਮੋਗੇ ਦੀਆਂ ਬੜੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਬੜਾ ਨਿਮਾਣਾ ਖੱਟਿਆ, ਔਰ ਇਸ ਵਾਰ ਵੈਨਿਕਾ ਗੋਇਲ ਮੈਡਮ ਨੇ ਜਿਹੜਾ ਮਿਸਿਸ ਪੰਜਾਬ ਦਾ ਟਾਈਟਲ ਜਿਹੜਾ ਹੈਗਾ, ਜਿਹਦੇ ਕੋ ਆਲ ਇੰਡੀਆ ਤੋਂ ਪਾਰਟਿਸਪੈਂਟ ਆਏ ਸੀ, ਦਿੱਲੀ ਵਿਖੇ ਹੋਇਆ, ਉਹਦੇ ਵਿੱਚ ਪੋਜੀਸ਼ਨ ਹਾਸਲ ਕਰਕੇ ਉਹਨਾਂ ਨੇ ਬੜਾ ਮੋਗੇ ਦੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਂ ਰੌਸ਼ਨ ਕੀਤਾ। ਔਰ ਜਿਹੜੇ ਮੈਡਮ ਮਨਿਕਾ ਗੋਇਲ ਨੇ, ਮੈਂਬਰ ਨੇ ਰਾਧੇ ਫਿਟਨੈਸ ਸੈਂਟਰ ਦੇ, ਜਿਹਨੂੰ ਕਿ ਰਾਜਸ਼੍ਰੀ ਸ਼ਰਮਾ ਜੀ ਜਿਹੜੇ ਹੈੱਡ ਕਰਦੇ ਨੇ ਸੈਂਟਰ ਨੂੰ। ਔਰ ਮੈਂ ਸਮਝਦਾ ਕਿ ਜਿਹੜੀਆਂ ਇਹ ਸੈਂਟਰ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਔਰ ਉਹਨਾਂ ਦੇ ਮੁਤਾਬਕ ਜਿਹੜਾ ਹੈਗਾ ਤੁਹਾਡੇ ਜਿਹੜੀ ਬਾਡੀ ਦੀ ਫਿਗਰ ਹੈਗੀ ਹੈ ਜਾਂ ਤੁਹਾਡੀ ਜਿਹੜੀ ਚਿਹਰੇ ਦਾ ਗਲੋ ਹੈਗਾ ਹੈ ਜਾਂ ਤੁਹਾਡੀ ਜਿਹੜੀ ਕੌਨਫੀਡੈਂਸ ਲੈਵਲ ਹੈਗਾ, ਉਹਦੇ ਵਿੱਚ ਸਾਰਿਆਂ ਦੇ ਵਿੱਚ ਉਹ ਹਾਈ ਹੁੰਦੀਆਂ ਨੇ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਹੀ ਜਿਹੜੇ ਹੈਗੇ ਆ ਪਾਰਟੀਸਪੈਂਟ ਜਿਹੜੇ ਉੱਭਰ ਕੇ ਜਿਹੜੇ ਹੈਗੇ ਆ ਆਲ ਇੰਡੀਆ ਲੈਵਲ ਦੇ ਉੱਤੇ ਜਾਂਦੇ ਨੇ।
ਕਈ ਫੈਮਿਲੀ ਹੈਗੀ ਲੇਡੀਜ਼ ਨੂੰ ਉੱਪਰ ਨਹੀਂ ਜਾਣ ਦੀ ਚਾਹੁੰਦੀ, ਜਾਣ ਨਹੀਂ ਦਿੰਦੇ, ਉਹਨਾਂ ਵਾਸਤੇ ਕਾਫੀ ਦਿੱਕਤਾਂ ਆਉਂਦੀਆਂ ਹੈਗੀਆਂ, ਉਹਨਾਂ ਨੂੰ ਕੀ ਕਹਿਣਾ?
ਦੇਖੋ ਸਰ, ਜਿਹੜੀਆਂ ਅੱਜ ਦਾ ਸਮਾਂ ਹੋਰ ਹੈ। ਅੱਜ ਤਾਂ ਤੁਸੀਂ ਦੇਖੋ, ਹੁਣ ਕੱਲ੍ਹ ਹੀ ਸੀਜ਼ ਫਾਇਰ ਹੋ ਕੇ ਹਟਿਆ, ਔਰ ਤੁਸੀਂ ਦੇਖਿਆ ਹੋਣਾ ਜਦੋਂ ਡੀਜੀਓਐਸ ਬੈਠੇ ਹੁੰਦੇ ਸੀ ਤੇ ਰਾਈਟ ਐਂਡ ਲੈਫਟ ਸਾਈਡ ਤੇ ਦੋਨੇ ਲੇਡੀਜ਼ ਬੈਠੀਆਂ ਹੁੰਦੀਆਂ ਸੀ, ਲੜਕੀਆਂ ਬੈਠੀਆਂ ਸਾਡੀਆਂ। One is Sofiya Qureshi and another one is Vyomika Singh. ਤੁਸੀਂ ਦੇਖੋ ਕਿ ਉਹ ਜਿਹੜੇ ਡੀਜੀਓਸ ਜਿਹੜੇ ਹੈਗੇ ਨੇ ਮਿਸਟਰ ਰਾਏ, ਉਹ ਬਹੁਤ ਘੱਟ ਬੋਲਦੇ ਸੀ ਤੇ ਸਾਰੀ ਇਨਫੋਰਮੇਸ਼ਨ ਉਹ ਦਿੰਦੀਆਂ ਸੀ। ਤੇ ਲੜਕੀਆਂ ਹੁਣ ਜਿਹੜੀਆਂ ਹੈਗੀਆਂ ਨੇ, ਉਹ ਬਰਾਬਰੀ ਨਹੀਂ, ਮਰਦਾਂ ਤੋਂ ਕਿਤੇ ਅੱਗੇ ਨਿਕਲ ਚੁੱਕੀਆਂ ਨੇ। ਹੁਣ ਉਹ ਸਮਾਂ ਨਹੀਂ ਰਿਹਾ। ਹੁਣ ਤਾਂ ਸਮਾਂ ਇਹ ਹੈ ਕਿ ਬਾਕੀ ਜੇ ਕੋਈ ਆਪਦੀ ਵਿਲ ਦੇ ਨਾਲ ਹੀ ਪਿੱਛੇ ਰਹਿ ਜਾਏ ਤਾਂ ਰਹਿ ਜਾਏ, ਅਦਰਵਾਈਜ਼ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਤਾਂ ਲੇਡੀਜ਼ ਦੇ ਲਈ ਮਰਦਾਂ ਨਾਲੋਂ ਵੀ ਜ਼ਿਆਦਾ ਨੇ।
ਅੱਜ ਮਦਰ ਡੇ ਵੀ ਹੈਗਾ ਜੀ, ਔਰ ਇੱਕ ਮਦਰ ਹੀ ਹੈਗੀ ਹੈ ਜਿਹੜੀ ਮੁਕਾਮ ਹਾਸਲ ਕਰਕੇ ਆਈ ਹੈ ਜੀ।
ਬਿਲਕੁਲ ਠੀਕ ਹੈ ਜੀ, ਮਦਰ ਡੇ ਹੈ। ਬਾਕੀ ਜਿਹੜੇ ਇਹ ਡੇ ਮਨਾਏ ਜਾਂਦੇ ਨੇ, ਚਾਹੇ ਮਦਰ ਡੇ ਆ, ਡਾਟਰ ਡੇ ਆ, ਸਨਸ ਡੇ ਆ, ਫਾਦਰਸ ਡੇ ਆ, ਇਹ ਸਾਰੇ ਵੈਸਟਰਨ ਕਲਚਰ ਦੇ। ਸਾਡੇ ਤਾਂ ਜਿਹੜਾ ਹੈਗਾ ਜਦੋਂ ਇੱਕ ਪੰਜਾਬ ਨਾਲ ਸੰਬੰਧ ਰੱਖਣ ਵਾਲਾ ਸ਼ਖਸ ਜਦੋਂ ਆਪਣੇ ਸਵੇਰੇ ਉੱਠ ਕੇ ਨਿਕਲ ਕੇ ਆਪਣੇ ਕੰਮ ਤੇ ਜਾਂਦਾ ਹੈ ਜਾਂ ਬੱਚਾ ਛੋਟਾ ਪੜ੍ਹਨ ਜਾਂਦਾ ਹੈ, ਤਾਂ ਉਹ ਆਪਣੇ ਮਾਂ ਦੇ ਪੈਰੀ ਹੱਥ ਲਾ ਕੇ ਹੀ ਜਾਂਦਾ ਹੈ, ਆਪਣਾ ਦਿਨ ਸ਼ੁਰੂਆਤ ਕਰਦਾ, ਤੇ ਉਹਦੇ ਲਈ ਤਾਂ ਰੋਜ਼ ਹੀ ਮਦਰ ਡੇ ਹੀ ਹੁੰਦਾ ਹੈ। ਸੋ ਮੈਂ ਇਹਨਾਂ ਦੇ ਨਾਲ ਸਾਰਿਆਂ ਨੂੰ ਵਧਾਈ ਵੀ ਦਿੰਦਾ ਮਦਰ ਡੇ ਦੀ, ਔਰ ਨਾਲ ਇਹ ਕਹਿਣਾ ਕਿ ਸਾਡੀਆਂ ਜਿਹੜੀਆਂ ਵੈਲਿਊਜ਼ ਨੇ, ਫੈਮਿਲੀ ਵੈਲਿਊਜ਼ ਨੇ ਜਾਂ ਕਲਚਰਲ ਵੈਲਿਊਜ਼ ਨੇ ਜਾਂ ਸੋਸ਼ਲ ਵੈਲਿਊਜ਼ ਨੇ, ਉਹ ਇਹ ਮਦਰ ਡੇ, ਫਾਦਰ ਡੇ ਇਹਨਾਂ ਤੋਂ ਬਹੁਤ ਉੱਪਰ ਨੇ, ਔਰ ਮੈਂ ਸਮਝਦਾ ਕਿ ਇਹ ਵੈਲਿਊਜ਼ ਨੂੰ ਗਾਂਹ ਲਾ ਕੇ ਤੁਸੀਂ ਬਹੁਤ ਅੱਗੇ ਤੱਕ ਚੱਲ ਸਕਦੇ ਹੋ।
ਕੈਨੇਡਾ ਦੇ ਵਿੱਚ ਵੀ ਇੱਕ ਪੰਜਾਬ ਦੀ ਮੋਗਾ ਦੀ ਕੁੜੀ ਨੇ ਇੱਕ ਪਾਰਲੀਮੈਂਟ ਦੇ ਵਿੱਚ ਸੀਟ ਜਿੱਤ ਕੇ
ਜੀ ਜੀ, ਬਿਲਕੁਲ ਠੀਕ ਹੈ ਜੀ। ਮੋਗਾ ਜਿਹੜਾ ਨੂੰ ਬੜਾ ਵੱਡਾ ਮਾਣ ਹੈ ਜੀ, ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚੋਂ 4 MP ਬਣੇ ਨੇ ਜੀ ਇਸ ਵਾਰ, ਔਰ ਇੱਕ ਇੱਥੇ ਆਪਣੇ ਮੋਗੇ ਹਾਕਮ ਕੇ ਕਵਾੜ ਦਾ ਹੈ ਜੀ, ਇੱਕ ਬਾਘੇ ਪੁਰਾਣੇ ਤੋਂ ਹੈ ਜੀ, ਐਂਡ ਇੱਕ ਬੁੱਕਣ ਵਾਲੇ ਤੋਂ ਹੈ ਜੀ, ਤੇ ਇੱਕ ਲੜਕੀ ਮੇਰਾ ਖਿਆਲ ਸ਼ਾਇਦ, ਹਾਂਜੀ, ਬਦਨੀ ਕਲਾਂ ਤੋਂ ਹੈ। ਸੋ ਉਹ ਚਾਰ ਇਸ ਵੇਲੇ MP ਬਣੇ ਨੇ, ਔਰ ਉਹਦਾ ਟਾਈਟਲ ਵੀ ਉੱਥੇ ਪੰਜਾਬ ਦੇ ਜਿਹੜਾ ਮਤਲਬ ਪੰਜਾਬ ਦੇ ਔਰ ਮੋਗੇ ਦੇ ਨਾਂ ਨਾਲ ਲਾਇਆ ਗਿਆ ਕਿ ਕੈਨੇਡਾ ਵਿੱਚ ਹੋਈ ਮੋਗਾ ਮੋਗਾ।